ਜੋ ਲੋਕ ਸਭਾ ਫਿਰੋਜ਼ਪੁਰ ਅ, ਤੋਂ ਚੋਣ ਲੜ ਰਹੇ ਨੇ, ਉਹਨਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਲਈ ਪਹੁੰਚੇ ਆ ਔਰ ਪਿੰਡ ਦੇ ਜਿਹੜੇ ਵਿਚਾਲੇ ਬੈਠ ਕੇ ਅ, ਆਮ ਜਿਹੜੇ ਲੋਕਾਂ ਸਾਰਿਆਂ ਨੂੰ ਵੀ ਮਿਲੇ ਆ ਔਰ ਸਾਰਿਆਂ ਨੂੰ ਵੋਟਾਂ ਪਾਉਣ ਦੀ ਅਪੀਲ ਕੀਤੀ ਹੈ। ਜਿਸ ਤਰ੍ਹਾਂ ਦੋ ਹਜ਼ਾਰ ਬਾਈ ਦੇ ਵਿੱਚ ਲੋਕਾਂ ਨੇ ਸਾਥ ਦਿੱਤਾ, ਇਸ ਵਾਰ ਸਾਥ ਦੇਣ। ਆਪਾਂ ਸਾਰੇ ਜਿਹੜੇ ਆਪਣੇ ਐਮਪੀ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਅ, ਜਿਹੜੇ ਕੈਂਡੀਡੇਟ ਨੇ ਜਿਤਾ ਕੇ, ਵੋਟਾਂ ਪਾ ਕੇ ਲੋਕ ਸਭਾ ਭੇਜੀਏ। ਜਿਹੜੀਆਂ ਲੋਕ ਸਭਾ ਦੇ ਵਿੱਚ ਮੁੱਦੇ ਨੇ, ਪੰਜਾਬ ਦੇ ਬਹੁਤ ਸਾਰੇ ਫੰਡ ਰੁਕੇ ਪਏ ਨੇ, ਜਿਵੇਂ ਕੋਈ ਮਕਾਨਾਂ ਦਾ ਫੰਡ ਹੈ, ਆਪਣੀਆਂ ਸੜਕਾਂ ਦਾ ਫੰਡ ਹੈ, ਕੋਈ ਹੋਰ ਜਿਹੜੇ ਫੰਡ ਨੇ, ਉਹ ਆਪਣੇ ਐਮਪੀ ਜਾ ਕੇ ਉੱਥੇ ਆਵਾਜ਼ ਚੱਕਣਗੇ ਤੇ ਜਿਹੜੇ ਫੰਡ ਨੇ ਪਾਸ ਕਰਾ ਕੇ ਲਿਆਉਣਗੇ। ਜਿਵੇਂ ਤੁਸੀਂ ਦੇਖਿਆ ਹੋਣਾ, ਮਾਤਾ ਜੀ ਹੁਣੇ ਮਿਲੇ, ਉਹਨਾਂ ਦੇ ਮਕਾਨ ਨੇ ਜਿਹੜੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ ਜਿਹੜੇ ਅ, ਪਾਸ ਹੋਏ ਹੋਏ ਨੇ, ਜਿਨ੍ਹਾਂ ਦੇ ਅ, ਕੇਂਦਰ ਸਰਕਾਰ ਵੱਲੋਂ ਪੇਮੈਂਟਾਂ ਨਹੀਂ ਆ ਰਹੀਆਂ, ਰੋਕੀਆਂ ਹੋਈਆਂ ਨੇ। ਇਹੋ ਜਿਹੇ ਮੁੱਦੇ ਨੇ ਜਿਹੜੇ ਸਾਡੇ ਲੋਕ ਸਭਾ ਦੇ ਜਿਹੜੇ ਐਮਪੀ ਜਿੱਤ ਕੇ ਜਾਣਗੇ, ਉੱਥੇ ਜਾ ਕੇ ਮੁੱਦਾ ਚੱਕਣਗੇ। ਬਾਕੀ ਤੁਸੀਂ ਵੇਖਿਆ ਹੀ ਹੈ, ਲੋਕਾਂ ਦੇ ਵਿੱਚ ਬੈਠ ਕੇ ਅਸੀਂ ਲੋਕਾਂ ਦੀ ਗੱਲ ਸੁਣਦੇ ਆ। ਕੋਈ ਮਰਜ਼ੀ ਆਉਂਦਾ, ਸਾਨੂੰ ਬਾਂਹ ਤੋਂ ਫੜ ਕੇ ਜਿੱਥੇ ਮਰਜ਼ੀ ਲਿਜਾ ਸਕਦਾ ਹੈ, ਕੋਈ ਗੱਲ ਕਰ ਸਕਦਾ ਹੈ। ਨਹੀਂ ਤਾਂ ਪਿਛਲੀਆਂ ਸਰਕਾਰਾਂ 'ਚ ਤੁਸੀਂ ਦੇਖਿਆ, ਕੋਈ ਕਿਸੇ ਨੂੰ ਬੋਲਣ ਹੀ ਨਹੀਂ ਦਿੰਦਾ ਸੀਗਾ, ਉਹਨਾਂ ਦੇ ਗਨਮੈਨ ਨੇੜੇ ਨਹੀਂ ਲੱਗਣ ਦਿੰਦੇ ਕਿਸੇ ਨੂੰ। ਇਹੀ ਵੇਖੋ ਖੂਬਸੂਰਤੀ ਹੈ ਜਿਹੜੀ ਆਮ ਆਦਮੀ ਪਾਰਟੀ ਦੀ, ਅਸੀਂ ਹਰ ਇੱਕ ਦੀ ਗੱਲ ਸੁਣਦੇ ਹਾਂ। ਹੁਣ ਜਿਵੇਂ ਜਿਵੇਂ ਸਾਨੂੰ ਲੋਕਾਂ ਨੇ, ਨੌਜਵਾਨਾਂ ਨੇ ਕੋਈ ਆਪਦੀਆਂ ਗੱਲਾਂ ਦੱਸੀਆਂ, ਜਿਵੇਂ ਵੀ ਆਪਣੇ ਨਹਿਰੀ ਪਾਣੀ ਦਾ ਮੈਟਰ ਸੀਗਾ, ਉਹ ਅਜੇ ਚੰਗੀ ਤਰ੍ਹਾਂ ਖਟਾਈ ਜਿਹਦੀ ਨਹੀਂ ਹੋਈ ਨਹਿਰ ਦੀ, ਜਿਸ ਕਰਕੇ ਪਾਣੀ ਨਹੀਂ ਆ ਰਿਹਾ ਸੀ। ਐਕਸੀਅਨ ਦੀ ਡਿਊਟੀ ਲਗਾਈ ਹੈ, ਐਸਡੀਓ ਸਾਹਿਬ ਨੂੰ ਇੱਥੇ ਭੇਜੋ, ਜ਼ਿਮੀਂਦਾਰਾਂ ਨਾਲ ਗੱਲ ਕਰਕੇ ਕਿਸ ਤਰ੍ਹਾਂ ਉਹ ਪਾਣੀ ਚਾਹੁੰਦੇ ਨੇ ਤੇ ਉਸ ਤਰ੍ਹਾਂ ਉਹਨਾਂ ਦੇ ਜਿਹੜਾ ਪਾਣੀ ਭੇਜਿਆ ਜਾਵੇ। ਜਾਂ ਹੋਰ ਕੋਈ ਮੁੱਦੇ ਨੇ, ਜਿਵੇਂ ਨੌਜਵਾਨਾਂ ਦਾ ਗਰਾਊਂਡ ਦਾ ਮੁੱਦਾ ਸੀ, ਉਹ ਏਡੀਸੀ ਸਾਹਿਬ ਨੂੰ ਫੋਨ ਕੀਤਾ ਕਿ ਇਹਨਾਂ ਚੋਣਾਂ ਤੋਂ ਬਾਅਦ, ਚੋਣ ਜਾਬਤੇ ਤੋਂ ਬਾਅਦ ਇਹਨਾਂ ਦਾ ਜਿਹੜਾ ਗਰਾਊਂਡ ਹੈ ਉਹਦਾ ਮਤਾ ਪਾ ਕੇ ਔਰ ਉਹ ਜੋ ਕੰਮ ਹੈ ਜਿਹੜਾ ਪਾਸ ਕੀਤਾ ਜਾਵੇ। ਇਹੋ ਜਿਹੇ ਕੋਈ ਵੀ ਕੰਮ ਸਾਨੂੰ ਲੋਕ ਦੱਸਦੇ ਨੇ, ਮੌਕੇ ਤੇ ਹੀ ਅਸੀਂ ਆਪਦਾ ਅਫਸਰਾਂ ਦੀ ਡਿਊਟੀ ਲਗਾਉਣੇ ਆ।
ਅਹ ਸਰ, ਅਹ ਗੱਲ ਕੀਤੀ ਤੁਸੀਂ ਸ਼ੇਰ ਸਿੰਘ ਘੁਬਾਇਆ ਦੀ ਵੀ ਗੱਲ ਕੀਤੀ ਹੈ, ਕੀ ਲੱਗਦਾ ਹੈ ਅਹ ਰਾਏ ਸਿੱਖ ਕਮਿਊਨਿਟੀ ਉਹਨਾਂ ਦੇ ਅਹ ਹੱਕ ਵਿੱਚ ਨਹੀਂ ਉਤਰ ਸਕਦੀ?
ਵੇਖੋ ਜੀ, ਉਸ ਉਸ ਤਰ੍ਹਾਂ ਗੱਲ ਕਰੀਏ ਤਾਂ ਮੈਂ ਵੀ ਉਸੇ ਕਮਿਊਨਿਟੀ ਨਾਲ ਬਿਲੋਂਗ ਕਰਦਾ ਤੇ ਲੋਕ ਸਾਡੇ ਨਾਲ ਨੇ। ਹੁਣ ਵੇਖੋ, ਜਦੋਂ ਹੜ੍ਹ ਦਾ ਸਮਾਂ ਸੀਗਾ, ਜਦੋਂ ਹੜ੍ਹ ਆਏ ਤਾਂ ਮੈਂ ਘਰ-ਬਾਰ ਛੱਡ ਕੇ, ਸਾਰਾ ਪਰਿਵਾਰ ਛੱਡ ਕੇ ਆਪਦੇ ਉਹਨਾਂ ਪਰਿਵਾਰਾਂ ਦੇ ਵਿੱਚ ਰਿਹਾ ਜਿਨ੍ਹਾਂ ਤੇ ਮੁਸੀਬਤ ਆਈ ਸੀ। ਅ, ਬੇੜੀਆਂ ਤੇ ਜਾ ਕੇ ਉਹਨਾਂ ਪਰਿਵਾਰਾਂ ਨੂੰ, ਜਿਹੜੇ ਉਹ ਜਿਹੜੇ ਪੰਦਰਾਂ ਵੀਹ ਪਿੰਡ ਸੀਗੇ ਅ, ਜਿਹੜੇ ਜਿਨ੍ਹਾਂ ਦਾ ਕਨੈਕਟ ਟੁੱਟ ਗਿਆ ਸੀ, ਦੋ ਮਹੀਨੇ ਉਹਨਾਂ ਪਿੰਡਾਂ ਦੇ ਵਿੱਚ ਰਹੇ ਆ। ਬੇੜੀਆਂ ਦੇ ਉੱਪਰ ਜਾ ਕੇ ਉਹਨਾਂ ਤੱਕ ਰਾਸ਼ਨ ਪਹੁੰਚਾਉਂਦੇ ਰਹੇ ਆ, ਜਿਹੜੀ ਪਸ਼ੂਆਂ ਲਈ ਫੀਡ ਪਹੁੰਚਾਉਂਦੇ ਰਹੇ ਆ, ਲੰਗਰ ਪਹੁੰਚਾਉਂਦੇ ਰਹੇ ਆ। ਪੀਣ ਵਾਲਾ ਪਾਣੀ ਖਰਾਬ ਹੋ ਗਿਆ ਸੀ, ਪੀਣ ਵਾਲਾ ਪਾਣੀ ਪਹੁੰਚਾਉਂਦੇ ਰਹੇ ਆ। ਜਿਹੜੀ ਬਿਜਲੀ ਉੱਥੋਂ ਕਈ ਵਾਰ ਖਰਾਬ ਹੋ ਜਾਂਦੀ ਸੀ, ਉਹ ਜਿਹੜੇ ਉਹਨਾਂ ਮੁਲਾਜ਼ਮਾਂ ਨੂੰ, ਬਿਜਲੀ ਦੇ ਮੁਲਾਜ਼ਮਾਂ ਨੂੰ ਲਿਜਾ ਕੇ ਪਾਣੀ ਦੇ ਵਿੱਚ ਉਹ ਖੰਭੇ ਜਿਹੜੇ ਚਕਵਾ ਕੇ, ਉਹਨਾਂ ਦੀਆਂ ਤਾਰਾਂ ਅ, ਪਵਾ ਕੇ ਉਹਨਾਂ ਦੀ ਬਿਜਲੀ ਚਲਵਾਉਂਦੇ ਰਹੇ ਆ।